ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਜੈਕਾਰਾ ਹੋਰ ਛੱਡੋ, ਉਹਨਾਂ ਨੂੰ ਸਮਾਰ ਕੇ ਪਤਾ ਲੱਗ ਜੇ। ਵੈਸੇ ਹੈ ਮੈਂ ਬਿਮਾਰ ਆ, ਬਸ ਬਾਹਲਾ ਮੈਂ ਬੋਲਣਾ ਤਾਂ ਹੈ ਨਹੀਂਗਾ। ਬੋਲੇ ਸੋ ਨਿਹਾਲ। ਕਿਸਾਨ ਮਜ਼ਦੂਰ ਏਕਤਾ, ਲੋਕ ਏਕਤਾ, ਕਿਸਾਨ ਮਜ਼ਦੂਰ ਏਕਤਾ, ਨੌਜਵਾਨ ਏਕਤਾ। ਕੋਈ ਨਾ, ਬਹੁਤ ਬਹੁਤ ਧੰਨਵਾਦ ਬਾਈ।
ਖਨੌਰੀ ਬਾਰਡਰ ਤੇ ਪਹੁੰਚਿਆ ਜੀ ਭਾਨਾ ਸਿੱਧੂ, ਤੁਸੀਂ ਦੇਖ ਸਕਦੇ ਆ ਜੀ।
ਹਾਂਜੀ, ਆਵਾਜ਼ ਜਵਾਨੋ, ਮੇਰੇ ਵੀਰੋ, ਮੇਰੇ ਬਾਪੂ, ਮੇਰੇ ਚਾਚੇ ਤਾਏ ਜਿੰਨੇ ਵੀ ਖੜੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਹ ਲੜਾਈ ਆਪਣੀ ਲੜਾਈ, ਆਪਣੀ ਸਾਰਿਆਂ ਦੀ ਲੜਾਈ ਹੈ। ਇਸ ਕਰਕੇ ਆਪਾਂ ਕਿਵੇਂ ਇਕੱਠੇ ਹੋ ਕੇ ਲੜਨੀ ਹੈ, ਇਹ ਆਪਾਂ ਸਾਰਿਆਂ ਨੇ ਇੱਕ ਜਾਬਤੇ ਦੇ ਵਿੱਚ ਲੜਨੀ ਹੈ। ਆ ਜਿਹੜਾ ਆਹੀ ਮੋਰਚਾ, ਜਿਹੜਾ ਆਹੀ ਮੂਹਰੋਂ ਬਾਰਡਰ ਹੈ, ਇਹ ਪਿਛਲੇ ਸਾਲ ਤੁਹਾਡੇ ਕਲਾ ਤਾਂ ਉਸ ਅਕਾਲ ਪੁਰਖ ਪ੍ਰਮਾਤਮਾ ਨੇ, ਵਾਹਿਗੁਰੂ ਨੇ ਵਰਤਾਈ ਤੇ ਇੱਥੇ ਦਾਸ ਦੀ ਸੇਵਾ ਸਭ ਤੋਂ ਵੱਧ ਲੱਗ ਗਈ, ਕਿਉਂਕਿ ਆਗੂ ਗੁੱਸੇ ਹੋ ਗਏ ਸੀਗੇ। ਇਹ ਬਾਰਡਰ ਬੂਡਰ ਤੋੜਨਾ ਵੀ ਆਪਣੇ ਲਈ ਬਾਹਲੀ ਵੱਡੀ ਗੱਲ ਨਹੀਂ, ਇਹ ਬੜੀਆਂ ਛੋਟੀਆਂ ਗੱਲਾਂ ਨੇ। ਆਪਾਂ ਉਸ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕੌਮ ਆ ਜਿਹਦੇ ਸਿਰ ਤੇ ਦੇਸ਼ ਵਸਦਾ, ਜਿਹਦੇ ਸਿਰ ਤੇ ਦੇਸ਼ ਚੱਲਦਾ। ਇਹ ਆਪਣੇ ਨਾਲ ਜੋ ਕੀ ਕਰ ਰਹੇ ਨੇ, ਆਪਣੇ ਨਾਲ ਕਿਹੋ ਜਿਹੀ ਕਰਤੂਤ ਖੜਿਆ ਰਹੇ ਨੇਗੇ, ਜਿਹੜੇ ਆ ਛੋਟੇ ਛੋਟੇ ਗੋਲੀਆਂ ਇਹੋ ਜਿਹੀਆਂ ਲਿਆ ਕੇ ਸਿੱਟ ਰਹੇ ਨੇਗੇ, ਇਹ ਕੌਮ ਉਹਨਾਂ ਤੋਂ ਨਹੀਂ ਖਤਮ ਹੋਈ, ਬੰਬਾਂ ਤੋਪਾਂ ਗੋਲਿਆਂ ਤੋਂ ਨਹੀਂ ਖਤਮ ਹੋਈ, ਤੁਹਾਡੀਆਂ ਗੋਲੀਆਂ ਨਾਲ ਕਿਵੇਂ ਖਤਮ ਹੋ ਜੂਗੀ? ਇੱਕ ਮਿੰਟ ਬਾਈ ਜੀ, ਮਾੜਾ ਰੌਲਾ ਨਾ ਪਾਓ। ਇਹ ਜਿਹੜਾ ਦੇਸ਼ ਹੈ ਨੱਬੇ, ਇੱਕ ਮਿੰਟ ਬੋਲ ਨਾ ਬੜਾ, ਰੌਲਾ ਨਾ ਪਾ, ਦੋ ਮਿੰਟ ਖੜ ਜਾ, ਪਿੱਛੋਂ ਰੌਲਾ ਨਾ ਬੋਲਾ ਪਾ ਬਾਈ ਬਣ। ਮੈਥੋਂ ਬੋਲਿਆ ਥੋੜਾ ਘੱਟ ਜਾਂਦਾ ਨਾ, ਅੱਜ ਸਰੀਰ ਜਿਹਾ ਥੋੜਾ ਡਾਊਨ ਹੋਇਆ ਪਿਆ। ਡਾਊਨ ਕਾਰੀ ਵਾਲਾ ਤਾਂ ਦਸ ਬਾਰਾਂ ਕਿਲੋ weight ਘਟ ਗਿਆ, ਤਾਂ ਤੁਹਾਡੀ ਕਲਾ ਵਰਤ ਗਈ, ਤੁਸੀਂ ਭਰਾਵਾਂ ਨੇ ਸਾਥ ਦਿੱਤਾ, ਨਹੀਂ ਇੱਥੋਂ ਕਿਹੜਾ ਬਾਹਰ ਨਿਕਲਦਾ, ਤੁਹਾਨੂੰ ਪਤਾ ਹੀ ਹੈ ਹਨਾ। ਤੁਸੀਂ ਕਰਜ਼ਾ ਐਡਾ ਵੱਡਾ ਸਿਰ ਤੇ ਚੜਾਤਾ। ਮੈਂ ਤੁਹਾਨੂੰ ਨਾ ਸਹੁੰ ਖਾ ਕੇ ਇਹ ਗੱਲ ਕਹਿਣਾ, ਮੈਨੂੰ ਵਾਹਿਗੁਰੂ ਸਹੁੰ, ਮੇਰਾ ਦਿਲ ਕਰਦਾ ਵੀ ਜੇ ਕਿਸਾਨ ਆਗੂ ਕਹਿ ਦੇਣ ਵੀ ਉਹ ਉੱਥੇ ਮੂਹਰੇ ਜਾ ਕੇ ਉਹਨਾਂ ਦੀ ਤਾਂ ਗੋਲੀ ਸਹਿਣੀ ਆ, ਮੈਂ ਉਹਦੀ ਛਾਤੀ 'ਚ ਮਰਵਾ ਲੂੰ। ਪਰ ਪਰ ਮੈਨੂੰ ਇਹ ਆ ਵੀ ਯਾਰ ਜਾਬਤੇ ਦੇ ਵਿੱਚ ਰਹਿ ਕੇ ਥੋੜਾ ਜਿਹਾ ਕੰਮ ਹੋਵੇ, ਮਰਨਾ ਹੋਵੇ, ਮਰਿਆ ਕੋਈ ਲੇਖੇ ਵੀ ਲੱਗੇ ਹਨਾ। ਉਸ ਮੇਰਾ ਕੋਈ ਇਹਨਾਂ ਦਾ ਇਹਨਾਂ ਦਾ ਡਰ ਘਬਰਾਹਟ ਕੇ ਤਾਂ ਅਸੀਂ ਮਿੰਟਾਂ 'ਚ ਪੱਟ ਦਾਂਗੇ, ਪਰ ਕਿਸੇ ਵੀ ਅੰਦੋਲਨ ਦਾ, ਕਿਸੇ ਵੀ ਲੜਾਈ ਦਾ ਸਿੱਟਾ ਨਿਕਲਣਾ ਚਾਹੀਦਾ, ਜਿੱਤ ਹੋਣੀ ਚਾਹੀਦੀ। ਉਹ ਲੜਾਈ ਉਹ ਹੁੰਦੀ ਹੈ ਜਿਹੜੀ ਨਾਲ ਲੋਕਾਂ ਨੂੰ ਫਾਇਦਾ ਹੋਵੇ, ਮਰਨਾ ਉਹ ਹੁੰਦਾ ਜਿਹਦੇ ਨਾਲ ਲੋਕਾਂ ਨੂੰ ਫਾਇਦਾ ਹੋਵੇ। ਜੇਲ੍ਹਾਂ ਕੱਟਣ ਦਾ ਤਾਂ ਫਾਇਦਾ ਹੁੰਦਾ ਜਿਹਦੇ ਨਾਲ ਲੋਕਾਂ ਨੂੰ ਫਾਇਦਾ ਹੋਵੇ। ਜੇਲ੍ਹਾਂ ਦੇ ਵਿੱਚ ਤਾਂ ਹੁਣ, ਜੇਲ੍ਹਾਂ ਦੇ ਵਿੱਚ ਕੀ ਆ, ਮੈਂ ਜੇਲ੍ਹਾਂ ਦੇ ਵਿੱਚ ਹੁਣ ਦੋ ਤਿੰਨ ਵਾਰੀ, ਕਿੰਨੇ ਵਾਰੀ ਮੈਂ ਜੇਲ੍ਹ ਜਾ ਆਇਆ।
ਮੈਂ ਉੱਥੇ ਨੌਜਵਾਨਾਂ ਨੂੰ ਸਮਝਾ ਕੇ ਆਇਆ, ਘੱਟੋ ਘੱਟ ਪੰਦਰਾਂ ਵੀਹ ਨੌਜਵਾਨਾਂ ਦੀ ਮੈਂ ਉੱਥੇ ਗੋਲੀ ਛੁਡਾ ਕੇ ਆਇਆ, ਜਿਹੜੀ ਨਸ਼ੇ ਵਾਲੇ ਜੀਭ ਵਾਲੇ ਨਹੀਂ ਖਾਂਦੇ। ਮੈਂ ਉਹਨਾਂ ਨੂੰ ਸਮਝਾਇਆ, ਨੌਜਵਾਨਾਂ ਨੂੰ ਇਤਿਹਾਸ ਦੱਸਿਆ ਆਪਣਾ ਵੀ ਆਪਣਾ ਇਤਿਹਾਸ ਕੀ ਹੈ ਯਾਰ, ਆਪਣਾ ਇਤਿਹਾਸ ਪੜ੍ਹੋ। ਜੇ ਲੜਨਾ ਜੇ ਮਰਨਾ ਹੀ ਆ ਤਾਂ ਆਪਣੀ ਕੌਮ ਲਈ ਮਰੋ, ਆਪਣੇ ਲੋਕਾਂ ਲਈ ਮਰੋ। ਆ ਜਿਹੜੀਆਂ ਸਰਕਾਰਾਂ ਨੇ ਇਹਨਾਂ ਨਾਲ ਲੜ ਕੇ ਮਰੋ, ਲੀਡਰਾਂ ਨਾਲ ਲੜ ਕੇ ਮਰੋ। ਹੁਣ ਮੇਰੀ ਲੜਾਈ ਕੀ ਆ, ਆਪਣੀ ਸਾਰੇ ਲੜਾਈ ਕੀ ਹੈ? ਆਪਣੀ ਲੜਾਈ ਇਹ ਹੈ ਵੀ ਜਿਹੜੇ ਲੋਕ ਕੁਰਸੀਆਂ ਤੇ ਬੈਠ ਕੇ ਝੂਠ ਪਤੈਣ ਬੋਲ ਕੇ ਵੋਟਾਂ ਤੋਂ ਪਹਿਲਾਂ ਗੱਪ ਮਾਰਦੇ ਨੇ ਵੱਡੇ ਵੱਡੇ, ਇਹ ਤੋਂ ਬਾਅਦ ਚ ਅਸੀਂ ਬਦਲਾਅ ਆ ਗਿਆ, ਬਦਲਾਅ ਆ ਗਿਆ, ਬਦਲਾਅ ਕੋਈ ਡੱਕਾ ਨਹੀਂ ਆਉਂਦਾ। ਉਹੀ ਬਾਹਾਂ ਉਹੀ ਕਹਾਣੀ ਹੈ। ਝੂਠ ਬੋਲ ਕੇ ਬਹਿ ਗਏ ਕੁਰਸੀਆਂ ਤੇ, ਚੌਧਰਦਾਰੀਆਂ ਆਪਣੇ ਘਰ ਭਰ ਲਏ, ਆਪਣੇ ਗਾਹਾਂ ਰਿਸ਼ਤੇਦਾਰਾਂ ਦੇ ਘਰ ਭਰ ਲਏ, ਅਮੀਰ ਹੋ ਜਾਂਦੇ ਅਸੀਂ ਗਰੀਬ ਹੋਈ ਜਾਂਦੇ ਹਾਂ। ਲੜਾਈ ਸਾਡੀ, ਇੱਕ ਗੱਲ ਧਿਆਨ ਨਾਲ ਸੁਣ ਲਓ, ਉਹ ਰਾਜਨੀਤਿਕ ਬੰਦਿਆਂ ਨਾਲ ਹੋਣੀ ਚਾਹੀਦੀ ਜਿਹੜੇ ਝੂਠ ਬੋਲਦੇ ਨੇ ਕਿ ਚਾਹੇ ਉਹ ਪੰਜਾਬ ਦੇ ਨੇ ਚਾਹੇ ਉਹ ਸੈਂਟਰ ਦੇ ਨੇਗੇ। ਅਸੀਂ ਕੀ ਆ, ਅਸੀਂ ਆਪਸ ਦੇ ਵਿੱਚ ਲੜ ਰਹੇ ਹਾਂ। ਅਸੀਂ ਕੀ, ਅਸੀਂ ਪਾਰਟੀਆਂ ਪਿੱਛੇ ਲੜ ਰਹੇ ਹਾਂ। ਕੋਈ ਕਹਿੰਦਾ ਮੈਂ ਬਾਦਲ ਵਾਲਾ, ਕੋਈ ਕਹਿੰਦਾ ਮੈਂ ਕਾਂਗਰਸ ਵਾਲਾ, ਕੋਈ ਕਹਿੰਦਾ ਮੈਂ ਝਾੜੂ ਵਾਲਾ, ਅਸੀਂ ਉਹਨਾਂ ਪਿੱਛੇ ਲੜ ਰਹੇ ਹਾਂ। ਲੜਨਾ ਤਾਂ ਆਪਣੇ ਪੰਜਾਬ ਲਈ ਲੜੋ, ਆਪਣੇ ਲੋਕਾਂ ਲਈ ਲੜੋ, ਆਪਣੀ ਕੌਮ ਲਈ ਲੜੋ। ਇਹਨਾਂ ਇਹਨਾਂ ਪਿੱਛੇ ਲੜਨ ਦਾ ਕੀ ਫਾਇਦਾ? ਅਸੀਂ ਇਹਨਾਂ ਪਿੱਛੇ ਲੜੀ ਜਾਂਦੇ ਹਾਂ ਯਾਰ। ਇਹ ਇਹ ਜਿਹੜੀ ਸਮਝ ਆ ਨਾ, ਇਹ ਆਪਣੇ ਦਿਮਾਗ ਦੇ ਵਿੱਚ, ਖਾਨਿਆਂ ਦੇ ਵਿੱਚ ਪਾਓ। ਜਦੋਂ ਮੈਂ ਦਸ ਨੌਜਵਾਨ ਨੇਗੇ, ਇੱਕ ਤਾਂ ਉੱਥੋਂ ਔਂਦ ਪਿੰਡ ਹੈ, ਉਹਦੀ ਮੁੰਡੇ ਦੀ ਮੈਂ ਅੰਦਰੋਂ ਗੋਲੀ ਛਡਾਈ। ਨੌ ਦਸ ਬੰਦਿਆਂ ਦਾ ਮੈਂ ਆਹੀ ਗੱਲਾਂ ਸੁਣਾ ਕੇ ਉੱਥੇ ਮੈਂ ਨਸ਼ਾ ਛਡਾ ਕੇ ਆਇਆ ਦਸ ਬੰਦਿਆਂ ਦਾ, ਜਿਹੜੇ ਮੇਰੇ ਨਾਲ ਜਿਨ੍ਹਾਂ ਦੀ ਗੱਲਬਾਤ ਹੋ ਗਈ, ਜਿਨ੍ਹਾਂ ਦੇ ਦੋ ਦਿਨ ਕਲਾਸ ਲੱਗ ਗਈ। ਅਸੀਂ ਨਸ਼ਿਆਂ 'ਚ ਮਰੀ ਜਾਂਦੇ, ਅਸੀਂ ਲੀਡਰਾਂ ਪਿੱਛੇ ਮਰੀ ਜਾਂਦੇ ਹਾਂ। ਅਸੀਂ ਮਰੀਏ ਆਪਣੇ ਪੰਜਾਬ ਲਈ, ਆਪਣੀ ਮਿੱਟੀ ਲਈ ਮਰੀਏ, ਆਪਣੀ ਉਸ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕੌਮ ਲਈ ਮਰੀਏ। ਅੱਜ ਸਾਡਾ ਇਤਿਹਾਸ ਖਤਮ ਕਰਨ ਨੂੰ ਫਿਰਦੇ ਨੇ ਯਾਰ, ਇਹ ਗੱਲਾਂ ਕੀ ਕਰਦੇ ਫਿਰਦੇ ਨੇਗੇ? ਸਾਨੂੰ ਖਤਮ ਕਰਨ ਦੀਆਂ ਗੱਲਾਂ ਕਰਦੇ ਨੇਗੇ। ਅਸੀਂ ਤਾਂ ਉਹਨਾਂ ਤੋਂ ਖਤਮ ਨਹੀਂ ਹੋਏ, ਤੁਸੀਂ ਸਾਨੂੰ ਕਿਵੇਂ ਖਤਮ ਕਰ ਲਓਗੇ? ਅਸੀਂ ਇਹਨਾਂ ਨੂੰ ਆ ਆ ਮੇਰੀ ਗੱਲ ਸੁਣੋ ਕੰਨ ਖੋਲ ਕੇ, ਜਿੰਨੇ ਵੀ ਆ ਤੁਸੀਂ ਆ ਖੜੇ ਹੋ ਨਾ ਆਰਮੀ ਵਾਲੇ, ਸਭ ਧਿਆਨ ਨਾਲ ਗੱਲ ਸੁਣ ਲਓ। ਜਿਹੜਾ ਵੀ ਇੱਥੇ ਤੁਹਾਡਾ ਕੋਈ ਵਜ਼ੀਰ, ਜਿਹੜਾ ਤੁਹਾਡਾ ਕੋਈ ਖੜਾ ਇਹਦੇ ਵਿੱਚ ਕੋਈ ਤੁਹਾਡਾ ਅਫਸਰ, ਅਸੀਂ ਉਹਨਾਂ ਦੇ ਮੱਥੇ ਮੋੜੇ ਹੋਏ ਨੇ, ਅਸੀਂ ਉਹਨਾਂ ਦੇ ਮੂੰਹ ਮੋੜੇ ਹੋਏ ਨੇ ਉਹਨਾਂ ਜਿਹੜਾ ਕੌਮਾਂ ਦੇ। ਅਸੀਂ ਸਾਡੇ ਕਰਕੇ ਅੱਜ ਅੰਗਰੇਜ਼ ਭੱਜੇ, ਸਾਡੇ ਕਰਕੇ ਮੁਗਲ ਭੱਜੇ। ਅਸੀਂ ਮੁਗਲਾਂ ਨੂੰ ਇੱਥੋਂ ਦੇਸ਼ ਦੇ ਵਿੱਚੋਂ ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਸਰਬੰਸ ਵਾਰ ਕੇ ਇਸ ਮੁਗਲਾਂ ਦੀ ਜੜ ਪੱਟੀ, ਫਿਰ ਅਸੀਂ ਅੰਗਰੇਜ਼ਾਂ ਦੀ ਜੜ ਪੱਟੀ। ਜੇ ਅਸੀਂ ਤੁਹਾਡੇ ਸਿਰ ਤੋਂ ਹੱਥ ਚੱਕ ਲਿਆ ਨਾ ਪੰਜਾਬ ਨੇ, ਸਾਡੀ ਕੌਮ ਨੇ, ਤੁਹਾਡੇ ਹਾਲਾਤ ਦੇਖ ਲਓ, ਤੁਹਾਡਾ ਚੀੜ ਤੁਹਾਨੂੰ ਆ ਕੇ ਹੱਥ ਨੂੰ ਦੱਬ ਲੂਗਾ, ਹੱਥ ਨੂੰ। ਤੁਸੀਂ ਗੱਲਾਂ ਕਿਹੜੀਆਂ ਕਰਦੇ ਹੋ? ਤੁਸੀਂ ਸਾਡਾ ਸਬਰ ਨਾ ਪਰਖੋ, ਸਾਡਾ ਸਬਰ ਨਾ ਪਰਖੋ, ਸਾਡਾ ਸਬਰ ਨਾ ਪਰਖੋ। ਜਿੱਦਣ ਸਾਡੇ ਸਬਰ ਦਾ ਬੰਨ ਟੁੱਟ ਗਿਆ, ਉਦੋਂ ਤੁਹਾਡੇ ਬੜੇ ਬੁਰੇ ਹਾਲਾਤ ਹੋਣਗੇ, ਉਦੋਂ ਤੁਹਾਡੇ ਬੜੇ ਮਾੜੇ ਹਾਲਾਤ ਹੋਣਗੇ। ਸਾਡਾ ਸਿਰ ਤੇ ਹੱਥ ਹੈ, ਸਾਡੀ ਕੌਮ ਦਾ ਸਿਰ ਤੇ ਹੱਥ ਹੈ, ਪੂਰੇ ਭਾਰਤ ਤੇ ਪੂਰੇ ਇੰਡੀਆ ਦੇ, ਤਾਂ ਇਹ ਦੇਸ਼ ਵਸ ਰਿਹਾ। ਨਹੀਂ ਇਹ ਦੇਸ਼ ਤਾਂ ਦਿਨਾਂ ਦੇ ਵਿੱਚ ਉੱਜੜਦੇ, ਦਿਨਾਂ ਦੇ ਵਿੱਚ। ਨੱਬੇ ਪਰਸੈਂਟ ਕੁਰਬਾਨੀਆਂ ਸਾਡੀਆਂ ਨੇ ਦੇਸ਼ ਆਜ਼ਾਦ ਕਰਾਉਣ ਦੇ ਲਈ। ਜਦੋਂ ਤੁਹਾਡੇ ਪ੍ਰਧਾਨ ਮੰਤਰੀ ਜਦੋਂ ਤੁਹਾਡੇ ਪ੍ਰਧਾਨ ਮੰਤਰੀ ਸਤਿ ਸ੍ਰੀ ਅਕਾਲ। ਜਦੋਂ ਤੁਹਾਡੇ ਪ੍ਰਧਾਨ ਮੰਤਰੀ ਕਿਤੇ ਅਮਰੀਕਾ ਅੱਗੇ, ਕਿਤੇ ਕਿਹੜੇ ਦੇਸ਼ ਅੱਗੇ ਜਾ ਕੇ ਹੱਥ ਅੱਡਦੇ ਸੀ, ਅਸੀਂ ਭੁੱਖੇ ਮਰ ਰਹੇ ਹਾਂ, ਉਹ ਸਾਨੂੰ ਅਨਾਜ ਦੇ ਦਿਓ, ਉਹ ਸਾਨੂੰ ਅਨਾਜ ਦੇ ਦਿਓ। ਜੋ ਤੁਸੀਂ ਭੁੱਖੇ ਮਰ ਰਹੇ ਸੀ ਨਾ, ਉਹ ਮੋਦੀ, ਉਹ ਭਾਜਪਾ ਵਾਲਿਆ ਗੱਲ ਸੁਣ ਲਓ, ਜਿਹੜੇ ਸਾਰੇ ਹੀ ਜਿਹੜੇ ਚੱਟੇ ਬੱਟੇ ਨੇ ਪੰਜਾਬ ਵਾਲੇ ਵੀ ਸੁਣ ਲੈਣ। ਜਦੋਂ ਉਹਨਾਂ ਅੱਗੇ ਜਾ ਕੇ ਹੱਥ ਅੱਡਦੇ ਸੀ ਨਾ, ਉਹ ਅਨਾਜ ਦਿਓ, ਸਾਨੂੰ ਅਨਾਜ ਦਿਓ, ਉਦੋਂ ਅਸੀਂ ਅਨਾਜ ਦੇ ਭੰਡਾਰ ਭਰੇ ਹੋਏ ਨੇ। ਸਾਡੇ ਬਾਪੂਆਂ ਨੇ ਟਿੱਬੇ ਕਰਾ ਕੇ, ਸਾਡੇ ਬਾਪੂਆਂ ਨੇ ਅੱਜ ਅੱਜ ਤੁਹਾਡੇ ਅਨਾਜ ਦੇ ਭੰਡਾਰ ਭਰਤੇ। ਅੱਜ ਤੁਸੀਂ ਤੁਸੀਂ ਭੁੱਖੇ ਮਰਦੇ ਫਿਰਦੇ ਸੀ, ਅੱਜ ਤੁਹਾਡੀ ਭੁੱਖ ਦੂਰ ਕਰਤੀ। ਜੋ ਤੁਸੀਂ ਰੱਜ ਲਏ, ਤੁਸੀਂ ਸਾਡੇ ਤੇ ਚੜ੍ਹ ਕੇ ਆ ਗਏ, ਤੁਸੀਂ ਸਾਡੇ ਤੇ ਚੜ੍ਹ ਕੇ ਆ ਗਏ, ਤੁਹਾਨੂੰ ਰਜਾਇਆ ਅਸੀਂ ਹੈ, ਭੁੱਖੇ ਮਰਦੇ ਨੂੰ ਅਨਾਜ ਅਸੀਂ ਦਿੱਤਾ। ਜਦੋਂ ਤੁਸੀਂ ਇਹ ਗੱਲ ਕਹਿੰਦੇ ਸੀਗੇ, ਜਦੋਂ ਤੁਹਾਡਾ ਪ੍ਰਧਾਨ ਮੰਤਰੀ ਇਹ ਗੱਲ ਕਹਿੰਦਾ ਸੀ ਨਾ, ਇੱਕ ਟਾਈਮ ਅਨਾਜ ਖਾ ਲਓ, ਇੱਕ ਟਾਈਮ ਰੋਟੀ ਖਾ ਲਓ, ਦੋ ਟਾਈਮ ਤੁਹਾਨੂੰ ਰੋਟੀ ਨਹੀਂ ਸੀ ਮਿਲਦੀ, ਤਿੰਨ ਟਾਈਮ ਤੁਹਾਨੂੰ ਰੋਟੀ ਨਹੀਂ ਸੀ ਮਿਲਦੀ। ਰੋਟੀ ਤੁਹਾਡੀ ਅਸੀਂ ਮਿਲਣ ਲਾਈ ਆ, ਰੋਟੀ ਤੁਹਾਨੂੰ ਅਸੀਂ ਦਿੱਤੀ ਆ। ਸ਼ਰਮ ਕਰ ਲਓ, ਸਾਡੀਆਂ ਸਬਰਾਂ ਦੇ ਬੰਨ ਨਾ ਪਰਖੋ। ਇਹ ਗੱਲ ਪੰਜਾਬ ਵਾਲੇ ਵੀ ਸੁਣ ਲੈਣ, ਦਗੜ ਦੱਲੇ ਜਿਹੜੇ ਪੰਜਾਬ ਦੇ ਦਗੜ ਦੱਲੇ ਨੇ ਨਾ, ਜਿੰਨੇ ਲੀਡਰ ਨੇਗੇ, ਉਹ ਵੀ ਧਿਆਨ ਨਾਲ ਗੱਲ ਸੁਣ ਲੈਣ। ਅਸੀਂ ਤੁਹਾਨੂੰ ਕੁਰਸੀਆਂ ਬਿਠਾਉਂਦੇ ਆ, ਸਾਡੀ ਤੁਸੀਂ ਗੱਲ ਕਦੋਂ ਕਰੋਗੇ ਜਾ ਕੇ? ਹਰ ਇੱਕ ਬੰਦਾ ਜਾ ਕੇ ਮੋਦੀ ਅੱਗੇ, ਸੈਂਟਰ ਅੱਗੇ ਜਾ ਕੇ ਕੋਡਾ ਹੋ ਜਾਂਦਾ। ਕਦੋਂ ਪੰਜਾਬ ਦੀ ਗੱਲ ਕਰੋਗੇ, ਕਦੋਂ ਲੋਕਾਂ ਦੀ ਗੱਲ ਕਰੋਗੇ? ਇਹ ਗੱਲਾਂ ਕਰਦੇ ਨੇਗੇ। ਅੱਜ ਤੱਕ ਜਿੰਨੇ ਵੀ ਪੰਜਾਬ ਦੇ ਮੁੱਖ ਮੰਤਰੀ ਬਣੇ ਨੇ, ਆਪਣੀ ਕੁਰਸੀ ਲਈ ਜਾ ਕੇ ਸੈਂਟਰ ਅੱਗੇ ਕੋਡੇ ਹੋ ਜਾਂਦੇ ਨੇਗੇ, ਗੱਲਾਂ ਕਰਦੇ ਨੇਗੇ। ਇਹ ਗੱਲ ਧਿਆਨ ਨਾਲ ਸੁਣਨ ਵਾਲੀ ਆ ਵੀਰੋ। ਇਹ ਕਹਿੰਦੇ ਮੋਦੀ ਸਾਡਾ ਜਿਹੜਾ ਆਪਣਾ ਕਰੋੜਾਂ ਰੁਪਇਆ ਫੰਡ ਰੋਕੀ ਖੜਾ, ਗੱਲਾਂ ਕਰਦੇ ਨੇ ਵੀ ਕਰੋੜਾਂ ਰੁਪਇਆ ਫੰਡ ਰੋਕੀ ਖੜਾ। ਅੱਛਾ, ਫੰਡ ਤੁਹਾਡਾ ਮੋਦੀ ਰੋਕੀ ਖੜਾ ਹੈ, ਮੋਦੀ ਤੁਹਾਡਾ ਫੰਡ ਤੁਹਾਨੂੰ ਤੁਹਾਨੂੰ ਫੰਡ ਲੈਣਾ ਨਹੀਂ ਆਉਂਦਾ? ਤੁਸੀਂ ਜਾ ਕੇ ਜਿੰਨੇ ਵੀ ਤੁਸੀਂ ਕੁਰਸੀਆਂ ਤੇ ਬਿਠਾਇਆ, ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ, ਤੁਸੀਂ ਪੰਜਾਬ ਦੇ ਮੰਤਰੀ ਹੋ, ਜਾ ਕੇ ਲਾਓ ਧਰਨਾ। ਡੇਢ ਸਾਲ ਦੋ ਸਾਲ ਧਰਨਾ ਚਲਾਇਆ, ਧੌਣ ਚੋਂ ਕਿੱਲਾ ਅਗਲੇ ਦਾ ਕੱਢ ਕੇ ਆਇਆ, ਅਗਲੇ ਨੂੰ ਹਰਾ ਕੇ ਆਏ ਆ। ਇਹ ਕੀ ਕਰਦੇ ਨੇਗੇ? ਸਮਝੌਤੇ ਕਰਦੇ ਫਿਰਦੇ ਨੇ, ਪਾਰਟੀਆਂ ਇਕੱਠੀਆਂ ਹੋ ਗਈਆਂ, ਐਨਡੀਏ ਸਮਝੌਤਾ ਹੋ ਗਿਆ, ਉਹ ਸਮਝੌਤਾ ਹੋ ਗਿਆ, ਸਾਨੂੰ ਮੋਦੀ ਤੋਂ ਖਤਰਾ। ਉਹ ਮੋਦੀ ਨੂੰ ਤਾਂ ਇਹ ਧੌਣ ਚੋਂ ਕਿੱਲਾ ਪਹਿਲਾਂ ਕੱਢਿਆ, ਅੱਜ ਬਾਣੀ ਪਾਇਆ ਪਿਆ, ਉਹ ਦੇਖ ਲਾ ਮੂਹਰੇ, ਉਹ ਦੇਖ ਲਓ। ਉਹ ਤੁਸੀਂ ਗੱਲਾਂ, ਤੁਸੀਂ ਪੰਜਾਬ ਲਈ ਲੜੋ ਤਾਂ ਸਹੀ, ਪੰਜਾਬ ਲਈ ਕੁਝ ਕਰੋ ਤਾਂ ਸਹੀ। ਬਸ ਫਿਰ ਪਤਾ ਕੀ ਹੁੰਦਾ, ਸਾਡੀ ਕੁਰਸੀ ਨਾ ਵਗ ਜੇ, ਸਾਡੇ ਅਮਿਤ ਸ਼ਾਹ ਦਾ ਪ੍ਰੈਸ਼ਰ ਆ, ਉਹਦਾ ਪ੍ਰੈਸ਼ਰ ਆ, ਅੱਗੇ ਫੰਡ ਲੈਣੇ ਯਾਰ, ਇਹ ਲੈਣੇ ਕਿੱਡੀ ਕੁ ਵੱਡੀ ਗੱਲ ਆ ਜੇ ਤੁਸੀਂ ਲੜੋ। ਜੇ ਇੱਕ ਮਿੰਟ ਗੱਲ ਪੰਜਾਬ ਦੇ ਲੋਕੋ ਧਿਆਨ ਨਾਲ ਗੱਲ ਸੁਣਨ ਵਾਲੀ ਹੈ, ਜਿੰਨੇ ਐਮਐਲਏ ਜਿੱਤੇ ਹੋਏ, ਆਪਣੇ ਐਮਪੀ ਜਿੱਤੇ ਹੋਏ, ਆਪਣੇ ਤਾਂ ਐਡੀ ਮਾੜੀ ਕਿਸਮਤ ਜਿਹੜੇ ਆਪਾਂ ਐਮਪੀ ਜਿਤਾਏ ਨੇਗੇ, ਆਪਣੇ ਸਣੀ ਦਿਓਲ ਦੀ ਗੈਰ ਹਾਜ਼ਰੀ ਰਹੀ, ਆਪਾਂ ਉਹ ਐਮਪੀ ਜਿਤਾਇਆ, ਇੱਕ ਵੀ ਦਿਨ ਜਾ ਕੇ ਲੋਕ ਸਭਾ ਦੇ ਵਿੱਚ ਨਹੀਂ ਬੋਲਿਆ ਉਹ, ਇੱਕ ਵੀ ਦਿਨ, ਇੱਕ ਵੀ ਦਿਨ ਲੋਕਾਂ ਨੇ ਜਾ ਕੇ ਮੁੱਦੇ ਤੇ ਨਹੀਂ ਬੋਲਿਆ।
ਸੰਗਰੂਰ ਤਾਂ ਹੁਣ ਤੈਨੂੰ ਬਣਾਵਾਂਗੇ ਬਾਈ ਐਮਪੀ।
ਨਹੀਂ ਨਹੀਂ, ਆਪਾਂ ਮੇਰੀ ਗੱਲ ਸੁਣ ਲਾ, ਆਪਾਂ ਨਹੀਂ ਧੌਣ ਚੋਂ ਕਿੱਲਾ ਕੱਢਣ ਲਈ ਪੈਦਾ ਹੋਏ ਆ, ਨਹੀਂ ਧੌਣ ਚੋਂ ਕਿੱਲਾ ਐਵੇਂ ਜ਼ਿਕਰ ਕੱਢਦੇ ਰਹਾਂਗੇ। ਇਹ ਜਿਹੜੀ ਤੈਂ ਗੱਲ ਕਹੀ ਆ ਨਾ, ਸੁਣ ਲੈ ਮੇਰੀ ਗੱਲ ਬਾਈ, ਅਸੀਂ ਸਾਡਾ ਪੰਜਾਬ ਸੁਧਰੂਗਾ ਕਿੱਦਣ, ਅਸੀਂ ਪੰਜਾਬ ਤਰੱਕੀ ਕਿੱਦਣ ਕਰੂਗਾ? ਇੱਕ ਜਿਹੜਾ ਮੰਤਰੀ ਹੁੰਦਾ, ਇੱਕ ਮੁੱਖ ਮੰਤਰੀ ਹੁੰਦਾ, ਇੱਕ ਐਮਐਲਏ ਹੁੰਦਾ, ਉਹਦੇ ਘਰੇ ਕੋਈ ਉਹਦਾ ਕੋਈ ਉਹਦਾ ਮੁੰਡਾ ਮਰ ਜੇ, ਉਹਦੀ ਘਰ ਵਾਲੀ ਮਰ ਜੇ, ਉਹਨੂੰ ਕੋਈ ਦੁੱਖ ਨਹੀਂ ਹੁੰਦਾ। ਉਹਨੂੰ ਦੁੱਖ ਪਤਾ ਕਦੋਂ ਹੁੰਦਾ? ਇਹ ਧਿਆਨ ਨਾਲ ਸੁਣ ਲਿਓ ਗੱਲ। ਉਹਨੂੰ ਦੁੱਖ ਉਦੋਂ ਹੁੰਦਾ ਜਦੋਂ ਉਹਦੀ ਕੁਰਸੀ ਜਾਂਦੀ, ਜਦੋਂ ਉਹਦੀ ਪਾਵਰ ਜਾਂਦੀ ਹੈ। ਪਾਵਰ ਇੰਨੀ ਭੈੜੀ ਆ, ਗੁਰੂ ਅਰਜਨ ਦੇਵ ਜੀ ਪਾਤਸ਼ਾਹ ਮਹਾਰਾਜ ਦੀ ਮੰਦਰ ਬਾਣੀ ਪੜ੍ਹੀ, ਉਹਦੇ ਵਿੱਚ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਮਹਾਰਾਜ ਦੀ ਬਾਣੀ ਦੇ ਵਿੱਚ ਆਇਆ, ਕਹਿੰਦੇ ਵੀ ਜੇ ਰਾਜਸਥਾਨ ਦੇ ਵਿੱਚ ਰੇਗਿਸਤਾਨ ਤੇ ਮੀਂਹ ਪੈ ਜੇ, ਉਹ ਕਦੇ ਤ੍ਰਿਪਤ ਨਹੀਂ ਹੁੰਦਾ। ਅੱਗ ਹੈ, ਅੱਗ ਮੂਹਰੇ ਜਿੰਨਾ ਮਰਜ਼ੀ ਬਾਲਣ ਸਿੱਟਦੇ, ਉਹਦੀ ਅੱਗ ਦੀ ਭੁੱਖ ਕਦੇ ਪੂਰੀ ਨਹੀਂ ਹੁੰਦੀ। ਜਿਹੜਾ ਬੰਦਾ ਰਾਜਨੀਤਿਕ ਬੰਦਾ ਕੁਰਸੀ ਤੇ ਬੈਠਿਆ, ਉਹਦੀ ਕਦੇ ਭੁੱਖ ਪੂਰੀ ਨਹੀਂ ਹੁੰਦੀ, ਜਿੱਡਾ ਮਰਜ਼ੀ ਮਿਨਿਸਟਰ ਬਣ ਜੇ, ਜਿੱਡਾ ਮਰਜ਼ੀ ਐਮਐਲਏ ਬਣ ਜੇ। ਪਰ ਇਹ ਗੱਲ ਪੰਜਾਬ ਦੇ ਲੋਕ ਸਮਝਣ ਕਿ ਜਿਨ੍ਹਾਂ ਨੂੰ ਅਸੀਂ ਕਿਹੜਾ ਮੌਕਾ ਇਹਨਾਂ ਨੂੰ ਦੱਲਿਆਂ ਨੂੰ ਦਿੱਤਾ, ਇਹਨਾਂ ਨੂੰ ਦੁਬਾਰਾ ਕਹੋ ਵੀ ਚਲੋ ਆਪਦੇ ਘਰੇ, ਚੱਲ ਬਾਈ ਚੱਲ ਚੱਲ, ਤਾਂ ਸਾਡੀ ਗੱਲ ਨਹੀਂ ਕੀਤੀ, ਅਸੀਂ ਨਹੀਂ ਤੈਨੂੰ ਵੋਟ ਪਾਉਣੇ, ਚੱਲ ਆਪਦੇ ਘਰੇ। ਹੋਰਾਂ ਨੂੰ ਦੇਖਾਂਗੇ, ਹੋਰਾਂ ਕਰਾਂਗੇ। ਅਸੀਂ ਤਾਂ ਸਾਡੀ ਮੇਰਾ ਕੰਮ ਕੀ ਆ, ਮੇਰੇ ਲੇਖੇ ਤੁਹਾਡਾ ਸਾਡੇ ਲੇਖੇ ਲੜਾਈ ਆਈ ਆ, ਸੰਘਰਸ਼ ਆਇਆ। ਜੇ ਅਸੀਂ ਆਪਾਂ ਇਹਨਾਂ ਕੰਨਾਂ ਤੇ ਪੈ ਗਏ ਤਾਂ ਲੜੂਗਾ ਕੌਣ, ਤੇ ਇਹਨਾਂ ਨਾਲ ਮੱਥਾ ਕੌਣ ਲਾਊਗਾ? ਆਪਾਂ ਤਾਂ ਇਹਨਾਂ ਨਾਲ ਮੱਥਾ ਲਾਉਣ ਲਈ, ਲੜਨ ਲਈ ਤਿਆਰ ਹੋਏ ਆ। ਗੈਰ ਰਾਜਨੀਤਿਕ ਜਿੰਨਾ ਟਾਈਮ ਜਿੰਨਾ ਟਾਈਮ ਗੈਰ ਰਾਜਨੀਤਿਕ ਚੱਲਾਂਗੇ, ਉਨਾ ਟਾਈਮ ਇਹ ਪੰਜਾਬ ਦੇ ਵਿੱਚ ਪੰਜਾਬ ਨੂੰ ਉਨਾ ਟਾਈਮ ਬਚਾ ਸਕਦੇ ਆ। ਨਹੀਂ ਤਾਂ ਮਿੰਟਾਂ ਦੇ ਵਿੱਚ ਵੇਚ ਕੇ ਆਉਂਦੇ ਨੇ। ਜਿਵੇਂ ਅਸੀਂ ਮੰਡੀ ਦੇ ਵਿੱਚ ਫਸਲ ਨੂੰ ਨਹੀਂ ਵੇਚ ਕੇ ਆਉਂਦੇ, ਆਪਾਂ ਆਪਣੀ ਕਣਕ ਜਾ ਕੇ ਵੇਚ ਕੇ ਆਉਣਾ, ਐ ਆਪਣਾ ਵੇਚ ਕੇ ਆਉਣਾ ਹਨਾ, ਕੋਈ ਸਬਜ਼ੀ ਵੇਚ ਕੇ ਆਉਂਦਾ। ਇਹ ਕੀ ਕਰਦੇ ਨੇ ਦਗੜ ਦੱਲੇ? ਪੰਜਾਬ ਦੇ ਹੱਕ, ਪੰਜਾਬ ਦੇ ਲੋਕਾਂ ਦੀਆਂ ਮੰਗਾਂ ਦਿੱਲੀ ਦੇ ਵਿੱਚ ਆਇਆ ਜਾ ਕੇ ਉੱਥੇ ਉੱਥੇ ਸਾਡੀ ਮੰਡੀ ਲੱਗਦੀ ਆ ਪੰਜਾਬ ਦੀ, ਉਹ ਮੰਡੀ ਦੇ ਵਿੱਚ ਸਾਡੇ ਹੱਕ ਸਾਰਾ ਕੁਝ ਵੇਚ ਆਉਂਦੇ ਨੇ। ਉਹਨਾਂ ਅੱਗੇ ਬੋਲਦੇ ਨਹੀਂ ਯਾਰ ਇਹ, ਉਹਨਾਂ ਅੱਗੇ ਗੱਲ ਹੀ ਨਹੀਂ ਕਰਦੇ ਇਹ ਯਾਰ। ਗੱਲ ਕਰਨ ਨੂੰ ਕਿੱਡੀ ਕੁ ਵੱਡੀ ਗੱਲ ਹੈ। ਹੁਣ ਇੱਕ ਚੀਜ਼ ਦੇਖੋ ਬਾਈ, ਆਪਣਾ ਦੁਨੀਆ ਦਾ ਸਭ ਤੋਂ ਸਭ ਤੋਂ ਬਿਹਤਰੀਨ ਰਾਜ ਮਹਾਰਾਜਾ ਰਣਜੀਤ ਸਿੰਘ ਦਾ ਰਿਹਾ, ਚਾਲੀ ਸਾਲ ਦਾ ਰਾਜ ਰਿਹਾ, ਚਾਲੀ ਸਾਲ ਦਾ ਰਾਜ ਰਿਹਾ। ਉਹਦਾ ਰਾਜ ਇੰਨਾ ਚੰਗਾ ਕਿਉਂ ਹੋਇਆ? ਇੱਕ ਚੀਜ਼ ਦੇਖੋ, ਮੈਂ ਸਾਰੇ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ ਹੈ, ਜਿੰਨੇ ਵੀ ਨੌਜਵਾਨ ਹੋ, ਨਸ਼ਾ ਛੱਡ ਕੇ ਗੁਰੂ ਦੇ ਲੜ ਲੱਗ ਜਾਓ, ਗੁਰਬਾਣੀ ਦੇ ਲੜ ਲੱਗ ਜਾਓ। ਮਹਾਰਾਜਾ ਰਣਜੀਤ ਸਿੰਘ ਇੰਨਾ ਚੰਗਾ ਰਾਜਾ ਕਿਉਂ ਹੋਇਆ? ਪਤਾ ਤੁਹਾਨੂੰ ਕਿਉਂ ਹੋਇਆ? ਜੇ ਉਹਦੇ ਰਾਜ ਦੇ ਵਿੱਚ ਕਿਸੇ ਨੇ ਮਸਜਿਦ ਦੇ ਉੱਪਰ ਗੋਹਾ ਚੜਿਆ ਸਿੱਟਿਆ ਤਾਂ ਅਗਲੇ ਨੇ ਸੋਨਾ ਚੜਵਾਤਾ। ਧਰਮਾਂ ਦੇ ਪਿੱਛੇ ਨਹੀਂ ਲੜਾਇਆ। ਸਭ ਤੋਂ ਵੱਧ ਗਿਣਤੀ ਮੁਸਲਮਾਨਾਂ ਦੀ ਸੀ, ਹਿੰਦੂਆਂ ਵੀਰਾਂ ਦੀ ਸੀਗੀ, ਸਭ ਤੋਂ ਘੱਟ ਗਿਣਤੀ ਸਿੱਖਾਂ ਦੀ ਸੀ। ਐਡਾ ਤਕੜਾ ਸਿੱਖ ਰਾਜ ਹੋਇਆ ਕਿਉਂ? ਮੈਂ ਛੋਟੀ ਤੁਹਾਨੂੰ ਉਦਾਹਰਨ ਦੇ ਕੇ ਦੱਸਦਾ ਵੀ ਐਡਾ ਤਕੜਾ ਉਹ ਰਾਜਾ ਬਣ ਕਿਵੇਂ ਗਿਆ। ਬਣਨ ਦਾ ਕਾਰਨ ਪਤਾ ਕੀ ਸੀ? ਦੋ ਘੰਟੇ ਰੋਜ਼ ਉਹਦੀ ਉਹਦੇ ਰਾਜ ਦੇ ਵਿੱਚ, ਆਪਣੇ ਦਰਬਾਰ ਦੇ ਵਿੱਚ ਦੋ ਘੰਟੇ ਰੋਜ਼ ਉਹ ਬਾਣੀ ਸੁਣਦਾ, ਜਪ ਰੋਜ਼ ਸਹਿਜ ਪਾਠ ਚੱਲਦਾ ਰਹਿੰਦਾ। ਅਸੀਂ ਨਸ਼ਿਆਂ ਦੇ ਉੱਪਰ ਲੱਗ ਗਏ, ਸਾਡੇ ਵਾਲਿਆਂ ਦਾ ਕੰਮ ਕੀ ਆ? ਉਹ ਬਾਣੀ ਦੇ ਲੜ ਲੱਗਿਆ ਹੋਇਆ ਰਾਜਾ ਸੀਗਾ, ਜਿਹਦੇ ਅੰਦਰ ਉਸ ਪਰਮਾਤਮਾ ਦੀ ਗੱਲ ਹੋਊਗੀ ਨਾ, ਉਹ ਬੰਦਾ ਸੌ ਵਾਰੀ ਕਿਸੇ ਦਾ ਜ਼ੁਲਮ ਕਰਨ ਲੱਗਿਆ ਡਰੂਗਾ, ਸੌ ਵਾਰੀ ਬੰਦਾ ਝੁਕੂਗਾ। ਹੁਣ ਜਿਹੜਾ ਬੰਦਾ ਉਹ ਰਾਜਾ ਸੀਗਾ, ਗੁਰਬਾਣੀ ਦਾ ਧਾਰਨੀ ਸੀ, ਗੁਰੂ ਨੂੰ ਆਪਣੇ ਅੰਗ ਸੰਗ ਸਹਾਈ ਹੋ ਕੇ ਚੱਲਦਾ ਸੀ। ਪਰ ਸਾਡੇ ਵਾਲੇ ਕੀ ਨੇ, ਹੱਥ ਨੇ ਡੇਢ ਬੋਤਲ ਚਾੜ ਲਈ, ਕਿਸੇ ਨੇ ਬੋਤਲ ਚਾੜ ਲਈ ਦਾਰੂ ਦੀ, ਉਹ ਕਿਸੇ ਨੂੰ ਉਹਨੂੰ ਫੋਨ ਲਾਤਾ, ਓਏ ਕਰਦੇ ਪਰਚਾ ਉਹਦੇ ਤੇ ਕਰਦੇ, ਉਹ ਮੇਰੇ ਖਿਲਾਫ ਬੋਲਦਾ, ਉਹਦੇ ਤੇ ਪਰਚਾ ਕਰਦੇ, ਚੱਕ ਦੇ ਪਰਚਾ, ਸਿੱਟ ਦੇ ਅੰਦਰ, ਭੈਣਾਂ ਨੂੰ ਸਿੱਟ ਦੇ ਅੰਦਰ, ਉਹਨੂੰ ਸਿੱਟ ਦੇ ਅੰਦਰ। ਸਾਡੇ ਵਾਲੇ ਆਹ ਕੰਮ ਕਰਦੇ ਨੇ ਲਾ ਕੇ। ਕੋਈ ਅੰਦਰ ਕਿਤੇ ਹਿਆ ਦਿਆ ਦੀ ਭਾਵਨਾ ਹੋਵੇ ਨਾ, ਉਹ ਬੰਦਾ ਕਦੇ ਗਲਤ ਨਹੀਂ ਕਰਦਾ। ਇਹ ਸਿੱਖਣ ਇਹ ਇਹ ਨਸ਼ਿਆਂ ਦੇ ਵਿੱਚ ਉੱਥੇ ਗ੍ਰਸਤ ਹੋਏ ਪਏ ਨੇਗੇ, ਉਹਨਾਂ ਦੇ ਵਿੱਚ ਪਾਵਰਾਂ ਨੇ, ਪਾਵਰਾਂ ਨੇ, ਪਾਵਰਾਂ ਸਦਾ ਨਹੀਂ ਰਹਿੰਦੀਆਂ, ਸਦਾ ਨਹੀਂ ਇਹ ਪਾਵਰਾਂ ਰਹਿੰਦੀਆਂ। ਇਹ ਪਾਵਰਾਂ ਪੂਵਰਾਂ ਦਾ ਬੜੀਆਂ ਥੋੜੀਆਂ ਟਾਈਮ ਦੀਆਂ ਨੇ ਗੱਲਾਂ ਨੇ। ਦੋ ਚੀਜ਼ਾਂ ਬੰਦੇ ਦੇ ਨਾਲ ਜਾਣੀਆਂ ਨੇ, ਕੀਤੀ ਹੋਈ ਰੱਬ ਦੀ ਬੰਦਗੀ ਤੇ ਕੀਤਾ ਹੋਇਆ ਬੰਦੇ ਦਾ ਕਰਮ। ਜਿਹੋ ਜਿਹਾ ਬੰਦਾ ਕਰਮ ਕਰਕੇ ਜਾਊਗਾ, ਉਹੋ ਜਿਹਾ ਉਹਨੂੰ ਫਲ, ਜਿਹੋ ਜਿਹਾ ਬੀਜੋਗੇ ਉਹੋ ਜਿਹਾ ਵੱਢਣਾ ਪਊਗਾ। ਜੇ ਤੁਸੀਂ ਸਾਡੇ ਤੇ ਜ਼ੁਲਮ ਕਰ ਰਹੇ ਹੋ ਤਾਂ ਤੁਹਾਨੂੰ ਇਹ ਜ਼ੁਲਮ ਦਾ ਤੁਹਾਨੂੰ ਵੀ ਸਹਿਣਾ ਪਊਗਾ। ਇਸ ਕਰਕੇ ਇਸ ਕਰਕੇ ਵੀਰੋ, ਜਿਹੜੀ ਆਹ ਗੱਲ ਆ, ਹੁਣ ਗੱਲ ਆ ਬਾਰਡਰ ਵਾਲੀ ਆ, ਇਹਨੂੰ ਤੋੜਨ ਵਾਲੀ ਗੱਲ ਆ, ਅੱਗੇ ਜਾਣ ਵਾਲੀ ਗੱਲ ਆ। ਇਹ ਕਾਰਨ ਕੀ ਹੈ? ਆਪਾਂ ਜਦੋਂ ਆਪਾਂ ਇੱਕ ਸਿਸਟਮ ਜਿਹਾ ਬਣਾ ਕੇ ਚੱਲਾਂਗੇ, ਉਦੋਂ ਇਹ ਆਪਾਂ ਬਾਰਡਰ ਤੋੜਨਾ ਕੋਈ ਆਪਣੇ ਲਈ ਬਾਹਲੀ ਵੱਡੀ ਗੱਲ ਨਹੀਂ ਹੈਗੀ। ਉਹ ਤਾਂ ਆਪਾਂ ਐ ਖੜਾ ਦਾਂਗੇ, ਐ ਪਿੱਛੋਂ ਹੈਡਰ ਆ ਰਹੇ ਨੇਗੇ, ਪੂਰੇ ਪ੍ਰਬੰਧ, ਪੂਰੀਆਂ ਚੀਜ਼ਾਂ ਆ ਰਹੀਆਂ ਨੇਗੀਆਂ। ਇਸ ਕਰਕੇ ਜੇ ਕਿਸੇ ਭਰਾ ਦੇ ਸੱਟ ਲੱਗਦੀ ਹੈ ਨਾ, ਬੜਾ ਦੁੱਖ ਹੁੰਦਾ। ਜਦੋਂ ਨਾ ਮੈਂ ਪਰਸੋਂ ਦਾਖਲ ਸੀਗਾ, ਮੈਂ ਮਨਪ੍ਰੀਤ ਡਾਕਟਰ ਕੋਲੇ ਚਲਾ ਗਿਆ, ਸਾਡੇ ਬਰਨਾਲੇ ਡਾਕਟਰ ਹੈ। ਉਹ ਕਹਿੰਦਾ ਤੇਰੇ ਅੰਦਰ ਕਹਿੰਦਾ ਟਾਈਫਾਇਡ ਨਾ ਇਨਫੈਕਸ਼ਨ ਜੀ ਹੁੰਦੀ ਹੈ, ਕਹਿੰਦਾ ਵਧੀ ਪਈ ਹੈ, ਕਹਿੰਦਾ ਤੂੰ ਇੱਥੇ ਦਾਖਲ ਰਹਿ। ਉਹ ਮੈਨੂੰ ਮੈਂ ਫੋਨ ਚੱਕਿਆ, ਮੈਂ ਦੇਖਿਆ ਵੀਡੀਓ, ਮੈਨੂੰ ਕਹਿੰਦਾ ਤਾਂ ਪੰਜ ਸੱਤ ਦਿਨ ਕਿਸੇ ਪਾਸੇ ਨਹੀਂ ਜਾਣਾ, ਕੱਲ ਉੱਧਰ ਸੀ, ਅੱਜ ਇੱਧਰ ਆ। ਤੇ ਕਿਸੇ ਪਾਸੇ ਮੈਂ ਕਿਹਾ ਯਾਰ ਕਿਵੇਂ ਟਿਕ ਜੀ ਆ। ਮੇਰਾ ਛੋਟਾ ਭਰਾ ਆਇਆ ਹੋਣਾ, ਇਹਨਾਂ ਨੂੰ ਸਾਰਿਆਂ ਨੂੰ ਮੈਂ ਕਿਹਾ, ਆ ਸਾਡੇ ਪਿੰਡ ਵਾਲਾ ਸਰਪੰਚ ਖੜਾ, ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਆਪਾਂ ਚਲੋ ਯਾਰ, ਆਪਾਂ ਆਪਣੇ ਭਰਾਵਾਂ ਦੇ ਸੱਟਾਂ ਵੱਜੀ ਜਾਂਦੇ ਨੇ, ਆਪਾਂ ਇੱਥੇ ਆਰਾਮ ਨਾਲ ਬੈਠੇ ਆ, ਕਿੱਧਰੇ ਨਹੀਂ ਮਰਨ ਲੱਗੇ। ਇਹ ਤਾਂ ਸਾਕਾ ਮਰ ਜਾਂਗੇ ਤਾਂ ਕਿਸੇ ਲੇਖੇ ਲੱਗ ਜਾਂਗੇ। ਮੌਤ ਆਉਣੀ ਆ, ਮੌਤ ਤੋਂ ਨਾ ਡਰਿਆ ਕਰੋ। ਮੌਤ ਤੋਂ, ਇਹ ਗੱਲ ਸੁਣ ਲਓ ਧਿਆਨ ਨਾਲ, ਸਾਹਮਣੇ ਖੜੇ ਨੇ, ਮੌਤ ਤੋਂ ਡਰਨ ਵਾਲੀ ਕੌਮ ਨਹੀਂ ਹੈਗੀ। ਇਹ ਤਾਂ ਸਾਂਕਾ ਮੌਤ ਨੂੰ ਤਾਂ ਐ ਕਹਿੰਦੇ ਨੇ ਵੀ ਆ ਗਈ। ਅੱਜ ਸਭ ਤੋਂ ਪਤਾ ਅੱਜ ਅੱਜ ਦੇ ਦਿਨ ਸਾਡਾ ਭਰਾ ਦੀਪ ਸਿੱਧੂ ਬਾਈ, ਅੱਜ ਅੱਜ ਬਾਈ ਸਾਡਾ ਉਹ ਚਲਿਆ ਗਿਆ ਯਾਰ, ਉਹਦਾ ਬਹੁਤ ਜ਼ਿੰਦਗੀ ਦੇ ਵਿੱਚ ਉਹਦਾ ਘਾਟਾ ਯਾਰ। ਉਹ ਇੱਕ ਚੰਗੀ ਸੋਚ, ਲੋਕਾਂ ਲਈ ਲੜਨ ਵਾਲੀ ਸੋਚ ਇਹ ਸਰਕਾਰਾਂ ਨੂੰ ਹਾਜ਼ਮ ਨਹੀਂ ਆਈ। ਅੱਜ ਉਹ ਸਾਡੇ ਵਿੱਚੋਂ ਸਾਡਾ ਭਰਾ ਚਲਿਆ ਗਿਆ ਯਾਰ। ਜੇ ਕਿਤੇ ਉਹ ਹੁੰਦਾ, ਉਹਦੀ ਸੋਚ ਬੜੀ ਸੀਗੀ, ਨੌਜਵਾਨ ਬੜਿਆਂ ਨੂੰ ਚੰਗੀਆਂ ਜਿਹੜੀਆਂ, ਮੈਨੂੰ ਲੱਗਦਾ ਅਸੀਂ ਸਾਡੀ ਉਨੀ ਸੋਚ ਨਹੀਂ, ਉਹ ਇੰਨਾ ਪੜ੍ਹਿਆ ਲਿਖਿਆ ਨੌਜਵਾਨ ਸੀਗਾ ਜਿਹਨੂੰ ਦੂਰ ਦੇ ਸੀ ਸੋਚ ਸੀਗੀ, ਜਿਹੜੀ ਸਾਡੀ ਤੋਂ ਸੋਚ ਚਲੀ ਗਈ। ਅੱਜ ਨੂੰ ਕੁਝ ਨਹੀਂ, ਗੱਲਾਂ ਬਾਤਾਂ ਕੁਝ ਹੋਰ ਹੀ ਹੋਣੀਆਂ ਸੀਗੀਆਂ। ਅੱਜ ਉਸ ਚੀਜ਼ ਦਾ ਬੜਾ ਭਰਾ ਦਾ ਘਾਟਾ ਹੈ। ਪਰਮਾਤਮਾ ਕਰੇ ਅਸੀਂ ਉਸ ਭਰਾ ਦੇ ਸੋਚ ਤੇ ਚੱਲੀਏ, ਉਸ ਭਰਾ ਦੀ ਸੋਚ ਤੇ ਪਹਿਰਾ ਦਈਏ। ਉਹ ਜੋ ਪੰਜਾਬ ਲਈ ਉਹ ਚਾਹੁੰਦਾ ਸੀਗਾ, ਜੋ ਪੰਜਾਬ ਨੂੰ ਦੇਖਣਾ ਚਾਹੁੰਦਾ ਸੀਗਾ, ਚਾਹੁੰਦਾ ਸੀਗਾ ਕਿ ਨੌਜਵਾਨ ਨਸ਼ੇ ਤੋਂ ਬਾਹਰ ਆਉਣ, ਆਪਣੀ ਕੌਮ ਦੀ ਗੱਲ ਕਰਨ, ਆਪਣੇ ਪੰਥ ਦੀ ਗੱਲ ਕਰਨ, ਉਹ ਆਪਾਂ ਉਵੇਂ ਨੂੰ ਕਰਦੇ ਰਹਿੰਦੇ ਆ। ਦੂਜੀ ਗੱਲ, ਦੂਜਾ ਸਾਡਾ ਭਰਾ ਵਿਛੜ ਗਿਆ ਸਿੱਧੂ ਮੂਸੇਵਾਲਾ। ਸਿੱਧੂ ਮੂਸੇਵਾਲਾ ਪਿਛਲੇ ਸਾਲ, ਸਤਿ ਸ੍ਰੀ ਅਕਾਲ, ਸਿੱਧੂ ਮੂਸੇਵਾਲਾ ਉਹ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਸਾਡਾ ਭਰਾ ਸਿੱਧੂ ਮੂਸੇਵਾਲਾ ਬੜੀ ਤਕੜੀ ਸੋਚ ਸੀਗੀ, ਬੜਾ ਨੌਜਵਾਨ ਨੇ ਪੱਗ ਨੂੰ ਕਿੱਥੇ ਦੁਨੀਆ ਦੇ ਵਿੱਚ ਲੈ ਗਿਆ, ਕਿੱਥੇ ਤੱਕ ਪਹਿਚਾਣ ਬਣਾਤੀ ਸਾਡੇ ਪੰਜਾਬੀਆਂ ਦੀ, ਗੋਰੇ ਕਾਲੇ ਅੰਗਰੇਜ਼ ਸਾਰਿਆਂ ਤੱਕ ਪਹਿਚਾਣ ਬਣਾਤੀ। ਗੱਲ ਸੀਗੀ ਸਾਡੇ ਅੰਦੋਲਨ ਦੀ, ਸਾਡੀ ਕਿਸਾਨੀ ਦੀ ਗੱਲ ਸੀਗੀ। ਜਦੋਂ ਅੰਦੋਲਨ ਚੱਲਿਆ, ਤੁਹਾਨੂੰ ਸਾਰੇ ਨੌਜਵਾਨਾਂ ਨੂੰ ਪਤਾ ਹੋਣਾ ਕਿ ਮੇਰਾ ਇਹ ਝੰਡਾ ਕੋਈ ਅੱਜ ਦਾ ਨਹੀਂ, ਕਿਸਾਨੀ ਦਾ ਹੱਥ 'ਚ ਕਈ ਸਾਲਾਂ ਦਾ, ਦਾਦੇ ਤੋਂ ਲੈ ਕੇ ਉਦੋਂ ਦਾ ਇਹ ਕਿਸਾਨੀ ਦਾ ਝੰਡਾ ਚੱਲਦਾ ਆਇਆ। ਉਦੋਂ ਦਾ ਰਹਿੰਦੀ ਰਹਿੰਦੀ ਜਿੰਨੀ ਤੱਕ ਜ਼ਿੰਦਗੀ ਆ, ਰਹਿੰਦੀ ਉਮਰ ਤੱਕ ਇਹ ਕਿਸਾਨੀ ਦਾ ਮਜ਼ਦੂਰੀ ਦਾ ਝੰਡਾ ਹੱਥ 'ਚ ਹੀ ਰਹਿਣਾ। ਉਹ ਕਹਿੰਦਾ, ਮੈਥੋਂ ਛੋਟਾ ਸੀ ਸਿੱਧੂ, ਮੈਨੂੰ ਕਹਿੰਦਾ ਵੱਡੇ ਭਾਈ, ਕਹਿੰਦਾ ਯਾਰ ਤੂੰ ਪਿੰਡਾਂ ਦੇ ਵਿੱਚ ਫਿਰਦਾ ਰਹਿਣਾ, ਮੇਰੀ ਡਿਊਟੀ ਲਾ ਕਿੱਥੇ ਲਾਉਣੀ ਆ। ਜਿੱਥੇ ਵੀ ਉਹਨੂੰ ਬੁਲਾਇਆ, ਜਿੱਥੇ ਵੀ ਉਹਨੂੰ ਕਿਹਾ ਭਰਾ ਨੂੰ, ਆ ਟਿੱਕਰੀ ਬਾਰਡਰ ਦੇ ਉੱਪਰ ਮੇਰੇ ਨਾਲ ਟਰਾਲੀਆਂ 'ਚ ਰਾਤਾਂ ਕੱਟ ਕੇ ਜਾਂਦਾ ਰਿਹਾ। ਅੱਜ ਉਹ ਭਰਾ ਸਾਡੇ ਕੋਲੋਂ ਚਲਿਆ ਗਿਆ, ਅੱਜ ਉਹਦੀ ਬੜੀ ਘਾਟ ਹੈ। ਇਹੀ ਤੁਹਾਨੂੰ ਮੈਂ ਕਹਿਣਾ ਚਾਹੁੰਦਾ, ਇਹਨਾਂ ਦੀ ਗੰਦੀ ਸਿਸਟਮ ਨੂੰ, ਗੰਦੀਆਂ ਸਰਕਾਰਾਂ ਨੂੰ, ਗੰਦੀਆਂ ਨੀਤੀਆਂ ਨੂੰ ਆਪਾਂ ਸਮਝੀਏ। ਜਿੰਨਾ ਟਾਈਮ ਆਪਾਂ ਸਮਝਦੇ ਨਹੀਂ, ਜਿੰਨਾ ਟਾਈਮ ਆਪਾਂ ਵਿਚਾਰਦੇ ਨਹੀਂ, ਓਨਾ ਟਾਈਮ ਇਹਨਾਂ ਤੋਂ ਐਵੇਂ ਜਿਕਰੂ ਡੰਡੇ ਖਾਂਦੇ ਰਵਾਂਗੇ।
ਯਾਰ ਹਰ ਇੱਕ ਬੰਦਾ ਕਰਕੇ ਵੱਡੀਆਂ ਵੱਡੀਆਂ ਗੱਲਾਂ, ਹਰ ਇੱਕ ਬੰਦਾ ਬਦਲ ਜਾਂਦਾ, ਹਰ ਇੱਕ ਬੰਦਾ ਮੁੱਕਰ ਜਾਂਦਾ ਯਾਰ, ਹਰ ਇੱਕ ਬੰਦਾ ਆਪਣੀ ਕੁਰਸੀ ਦੇ ਕਰਕੇ ਮੁੱਕਰ ਜਾਂਦਾ ਯਾਰ। ਇਹ ਸਾਡੇ ਭਰਾ ਤੋਂ ਵਿਛੜ ਕੇ ਜਿਨ੍ਹਾਂ ਨੇ ਦੁਨੀਆ ਦੇ ਉੱਪਰ ਸਾਡੀ ਪਹਿਚਾਣ ਬਣਾਈ, ਹੋਰ ਪਹਿਚਾਣ ਬਣਾਉਣੀ ਸੀਗੀ। ਅੱਜ ਦੀਪ ਬਾਈ ਹੁੰਦਾ, ਉਹਨੇ ਬੜੀ ਪਹਿਚਾਣ ਬਣਾਉਣੀ ਸੀਗੀ, ਉਹਨੇ ਸਾਡੀਆਂ ਲੜਾਈਆਂ ਸੀ ਮੂਹਰੇ ਹੋ ਕੇ ਲੜਨੀਆਂ ਸੀਗੀਆਂ। ਇਹ ਨੌਜਵਾਨੋ, ਆਪਾਂ ਇਹ ਸੋਚ ਵਿਚਾਰ ਕੇ ਜਿੰਨੀਆਂ ਵੀ ਸਾਡੀਆਂ ਜਥੇਬੰਦੀਆਂ ਨੇ, ਦੂਜੀ ਗੱਲ ਸਾਨੂੰ ਇੱਕ ਮੈਂ ਤੁਹਾਨੂੰ ਹੋਰ ਦੱਸਦਾ ਨੌਜਵਾਨੋ, ਮੇਰੇ ਵੀਰੋ, ਮੇਰੇ ਭਰਾਵੋ, ਸਾਨੂੰ ਪਾੜਨ ਦਾ ਬੜਾ ਤਰੀਕਾ ਉਹਨਾਂ ਨੇ ਅਪਣਾਇਆ ਹੋਇਆ। ਮੈਂ ਇੱਕ ਚੀਜ਼ ਜੇਲ੍ਹ ਦੇ ਵਿੱਚੋਂ ਸਿੱਖ ਕੇ ਨਿਕਲਿਆ, ਤੁਸੀਂ ਦੇਖਿਆ ਹੋਣਾ ਨਾ ਸੋਸ਼ਲ ਮੀਡੀਆ ਤੇ ਮੇਰੇ ਖਿਲਾਫ ਬੋਲਣ ਵਾਲੇ ਬੜੇ ਚੱਲੇ ਰਹਿੰਦੇ ਨੇਗੇ। ਮੈਂ ਇੱਕ ਚੀਜ਼ ਸੋਚ ਕੇ ਨਿਕਲਿਆ, ਮੈਂ ਤੁਹਾਨੂੰ ਸਾਰਿਆਂ ਨੂੰ ਇਹ ਗੱਲ ਕਹਿਣਾ ਚਾਹਣਾ ਕਿ ਇਹੋ ਜਿਹੀ ਆਪਣੀ ਹੁਣ ਜਿਹੜੀ ਸੋਚ ਬਣ ਜੇ ਕਿ ਅਸੀਂ ਆਪਾਂ ਆਪਣੇ ਦੇ ਵਿਰੁੱਧ ਨਾ ਬੋਲੀਏ। ਆਪਣਾ ਦੁਸ਼ਮਣ ਕੌਣ ਹੈ? ਸਾਡਾ ਦੁਸ਼ਮਣ ਕੌਣ ਹੈ? ਸਾਡੇ ਲੀਡਰ, ਰਾਜਨੀਤਿਕ ਪਾਰਟੀਆਂ, ਇਹ ਸਰਕਾਰਾਂ, ਇਹ ਸਾਡੀਆਂ ਦੁਸ਼ਮਣ ਨੇਗੀਆਂ। ਇਹ ਸੈਂਟਰ ਦੀ ਸਰਕਾਰ ਦੁਸ਼ਮਣ ਆ ਸਾਡੀ। ਅਸੀਂ ਦੁਸ਼ਮਣ ਨੂੰ ਪਛਾਣੀਏ ਵੀਰੋ। ਅਸੀਂ ਆਪਣਿਆਂ ਦੇ ਖਿਲਾਫ ਹੀ ਚੱਲੀ ਜਾਂਦੇ ਰਹਿਣੇ ਆ ਯਾਰ, ਆਪਣੇ ਦੇ ਖਿਲਾਫ ਹੀ ਬੋਲੀ ਜਾਂਦੇ ਰਹਿਣੇ ਆ। ਹੁਣ ਕੀ ਆ, ਜਥੇਬੰਦੀਆਂ ਨੇ ਸਾਰੀਆਂ ਆਪਣੀਆਂ ਜਥੇਬੰਦੀਆਂ ਨੇ, ਮੈਂ ਇੱਕੋ ਹੀ ਗੱਲ ਕਹਿਤੀ ਅੱਜ, ਮੈਂ ਸਾਰੇ ਲੋਕਾਂ 'ਚ ਇਹ ਗੱਲ ਕਹਿਣਾ ਚਾਹਣਾ, ਸਾਰੇ ਜਥੇਬੰਦੀਆਂ ਦੇ ਜਿੰਨੇ ਵੀ ਸਾਡੇ ਆਗੂ ਸਾਹਿਬਾਨ ਨੇਗੇ, ਮੈਂ ਸਾਰਿਆਂ ਦਾ ਸਾਰਿਆਂ ਦਾ ਜਥੇਬੰਦੀਆਂ ਦਾ ਮੈਂ ਸਾਰਿਆਂ ਦਾ ਕਿਹਦਾ ਉਹਨਾਂ ਦਾ ਸਾਰਿਆਂ ਦੇ ਨੁਮਾਇੰਦਾ ਮੈਂ। ਮੈਨੂੰ ਇਹ ਨਾ ਸੋਚਿਆ ਕਰੋ ਬਾਈ ਬਣ ਕੇ ਮੈਂ ਉਹਦਾ ਮੈਂ ਉਹਦਾ ਮੈਂ ਸਾਰਿਆਂ ਦੇ ਨਾਲ ਹੀ ਆ। ਜਿੱਥੇ ਗੱਲ ਕਿਸਾਨੀ ਦੀ, ਜਿੱਥੇ ਗੱਲ ਮਜ਼ਦੂਰੀ ਦੀ, ਜਿੱਥੇ ਗੱਲ ਲੋਕਾਂ ਦੀ ਆ, ਸਭ ਤੋਂ ਪਹਿਲਾਂ ਮੂਹਰੇ ਖੜੇ ਹੋਵਾਂਗੇ। ਇਸ ਕਰਕੇ ਸਾਰੇ ਜਥੇਬੰਦੀਆਂ ਦੇ ਅੱਗੇ ਸਿਰ ਝੁਕਦਾ। ਕਿੰਨੀਆਂ ਜਥੇਬੰਦੀਆਂ ਨੇ ਜਾ ਕੇ ਮੇਰਾ ਉੱਥੇ ਸਾਥ ਦਿੱਤਾ, ਸਮਰਥਨ ਦਿੱਤਾ, ਜੇਲ੍ਹ ਦੇ ਵਿੱਚੋਂ ਕਢਾ ਲਿਆ। ਨਹੀਂ, ਉੱਥੇ ਜੇਲ੍ਹ ਦੇ ਵਿੱਚੋਂ ਨਿਕਲਣਾ ਕਿੰਨਾ ਔਖਾ ਬਾਈ। ਅਗਲੀ ਲੜਾਈ ਹੈ, ਅਗਲੀ ਲੜਾਈ ਅਸੀਂ ਸਾਡੇ ਜਿਹੜੇ ਜੇਲ੍ਹਾਂ ਦੇ ਵਿੱਚ ਬੈਠੇ ਨੇਗੇ, ਸਾਡੇ ਡਿਬਰੂਗੜ੍ਹ ਦੇ ਜੇਲ੍ਹਾਂ ਦੇ ਵਿੱਚ ਬੈਠੇ ਨੇਗੇ, ਅਗਲੀ ਲੜਾਈ ਉਹ ਲੜਾਈ ਵੀ ਆਪਾਂ ਹੁਣ ਲੜਾਂਗੇ। ਆਗੂਆਂ ਦੇ ਅੱਗੇ ਆਗੂ ਨੂੰ ਆਪਾਂ ਮਨਾਵਾਂਗੇ, ਜਿਹੜੇ ਆਗੂ ਨਹੀਂ ਚੱਲਦੇ ਪਿਆਰ ਨਾਲ ਮਨਾਵਾਂਗੇ, ਇਕੱਠੇ ਹੋ ਕੇ ਲੜਾਂਗੇ। ਆਗੂ ਨੂੰ ਕਵਾਂਗੇ, ਬਾਪੂ ਇਹ ਸਾਡੇ ਜਿਹੜੇ ਨੌਜਵਾਨ ਨੇਗੇ ਡਿਬਰੂਗੜ੍ਹ ਦੇ ਜੇਲ੍ਹਾਂ ਦੇ ਵਿੱਚ ਬੈਠੇ ਨੇ ਨਾ, ਉਹਨਾਂ ਨੂੰ ਕਢਾਉਣ ਦੀ ਲੜਾਈ ਵੀ ਅਗਲੀ ਲੜਨੀ ਆ, ਜਿਨ੍ਹਾਂ ਦੀ ਸੋਚ ਚੰਗੀ ਹੈ। ਆਪਾਂ ਆਪਾਂ ਇਕੱਠੇ ਹੋ ਕੇ ਪਾਣੀ ਦੀ ਮੜਾ, ਆਪਾਂ ਇਕੱਠੇ ਹੋ ਕੇ ਨੌਜਵਾਨ ਆਹ ਅੰਦੋਲਨ ਜਿੱਤਣ ਤੋਂ ਬਾਅਦ ਆਹ ਲੜਾਈ ਹੁਣ ਆਪਣੀ ਚੱਲ ਪਈ। ਇਹ ਲੜਾਈ ਤੋਂ ਬਾਅਦ ਆਪਾਂ ਆਗੂਆਂ ਕੋਲੇ, ਬਾਪੂਆਂ ਕੋਲੇ ਜਾ ਕਰਾਂਗੇ, ਬਾਪੂਆਂ ਕੋਲੇ ਤਜਰਬਾ ਯਾਰ। ਆਹ ਡੱਲੇਵਾਲ ਸਾਹਿਬ ਬਾਪੂ ਜੀ ਕਿੰਨੇ ਸਿਆਣੇ ਨੇਗੇ, ਕਿੰਨੇ ਪੰਥਕ ਨੇਗੇ, ਬਹੁਤ ਸਾਰੇ ਸਾਡੇ ਆਗੂ ਨੇਗੇ ਜਿਹੜੇ ਸਮਝਦੇ ਨੇਗੇ। ਮੈਂ ਇਕੱਲੇ ਇਕੱਲੇ ਜਥੇਬੰਦੀ ਦਾ ਨਾਂ ਡਕਾਉਂਦਾ, ਸਾਰੇ ਹੀ ਸਤਿਕਾਰਯੋਗ ਨੇਗੇ। ਬਾਪੂ ਜੀ ਨੇ, ਬਾਈ ਜੀ ਨੇ ਬਹੁਤ ਤਕੜੀ ਗੱਲ ਕਹੀ ਆ, ਮੈਂ ਇਹੀ ਗੱਲ ਕਹਿਣਾ ਚਾਹਣਾ। ਆਹ ਜਿਹੜੀ ਗੱਲ ਆ, ਮੈਂ ਇਹੀ ਗੱਲ ਦੁਬਾਰੇ ਬੋਲਦਾ। ਬਾਪੂ ਮੈਂ ਤੇਰੇ ਵਾਲੀ ਗੱਲ ਹੀ ਬੋਲਦਾ, ਇੱਕ ਮਿੰਟ ਚੁੱਪ ਕਰੀ। ਮੈਂ ਬਾਪੂ ਤੇਰੇ ਵਾਲੀ ਗੱਲ ਹੀ ਬੋਲਦਾ। ਬਾਪੂ ਮੈਂ ਤੇਰੇ ਬਾਪੂ ਇੱਕ ਇੱਕ ਮਿੰਟ, ਬਾਈ ਜੀ ਵਾਲੀ ਗੱਲ ਹੀ ਬੋਲਦਾ ਮੈਂ, ਵੀਰੇ ਵਾਲੀ ਗੱਲ। ਅਸੀਂ ਨਾ ਅਸਲ ਦੇ ਵਿੱਚ ਬਾਣੀ ਦੇ ਨਾਲ ਟੁੱਟ ਗਏ, ਮੂਲ ਸਿਧਾਂਤ ਦੇ ਨਾਲ ਟੁੱਟ ਗਏ। ਅਸੀਂ ਕੀ ਹੋਇਆ ਹੁਣ, ਬੇਸ਼ੱਕ ਮੇਰੇ ਦਾੜੀ ਨਹੀਂ ਰੱਖੀ, ਮੇਰੇ ਕੇਸ ਨਹੀਂ ਰੱਖੇ ਹੋਏ, ਮੈਂ ਰੱਖ ਲੂੰ, ਹੁਣ ਦਾੜੀ ਵੀ ਰੱਖੂੰ, ਕੇਸ ਵੀ ਰੱਖੂੰ, ਹਨਾ। ਪਰ ਅਸਲ ਦੇ ਵਿੱਚ ਗੱਲ ਕੀ ਆ, ਮੈਂ ਜਦੋਂ ਤੋਂ ਮੈਂ ਤੁਸੀਂ ਮੈਨੂੰ ਦੇਖਿਆ ਹੋਣਾ, ਮੈਨੂੰ ਅਕਲ ਜੀ ਥੋੜੀ ਥੋੜੀ ਆਉਣੀ ਸ਼ੁਰੂ ਹੋਈ, ਅੰਦਰ ਮੇਰੇ ਲਈ ਕੁਛ ਕਰਨ ਦੀ ਅੰਦਰ ਚਿਣਗ ਪੈਦਾ ਹੋਈ, ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਬਾਣੀ ਨੇ ਪੈਦਾ ਕਰੀ। ਹੁਣ ਮੈਂ ਨਿਤਨੇਮ ਦਾ ਧਾਰਨੀ ਹੋ ਗਿਆ, ਕੰਠ ਹੋ ਗਿਆ, ਹਨਾ, ਬਾਣੀ। ਇਸ ਕਰਕੇ ਆਹ ਨਸ਼ਿਆਂ ਤੋਂ ਜਿਹੜੀਆਂ ਛੋਟੀਆਂ ਛੋਟੀਆਂ ਕ੍ਰਿਤੀਆਂ ਨੇਗੀਆਂ, ਜਦੋਂ ਤੁਸੀਂ ਇਹਨਾਂ ਤੋਂ ਦੂਰ ਉੱਠਣਾ ਤਾਂ ਬਾਣੀ ਦੇ ਲੜ ਲੱਗਣਾ ਪੈਣਾ। ਅੰਦਰੋਂ ਭੈ ਮੁੱਕ ਜੂ, ਅੰਦਰੋਂ ਮੌਤ ਦਾ ਭੈ ਮੁੱਕ ਜੂਗਾ, ਅੰਦਰ ਨਿਡਰਤਾ ਵੜ ਜੂਗੀ, ਅੰਦਰ ਲੜਨ ਦੀ ਦਲੇਰੀ ਵੜ ਜੂਗੀ। ਉਹਨਾਂ ਹੁਣ ਕੀ ਆ, ਹਰ ਇੱਕ ਬੰਦਾ ਕੀ ਆ, ਅਸੀਂ ਬਾਈ ਆਹ ਗੋਲੀਆਂ ਗੋਲੀਆਂ ਨਸ਼ਾ ਨੁਸ਼ਾ ਤੋਂ ਮੈਂ ਆਪਾਂ ਇਹ ਵੀ ਆ ਨੌਜਵਾਨਾਂ ਨੂੰ ਪਿਆਰ ਨਾਲ ਸਮਝਾਉਣਾ, ਛੱਡੋ। ਜਿਹੜੇ ਨੌਜਵਾਨ ਨਸ਼ਾ ਛੱਡ ਗਿਆ, ਉਹ ਸਭ ਤੋਂ ਵੱਧ ਤੁਸੀਂ ਇਹ ਦੇਖ ਲਿਓ, ਜਿਹਨੂੰ ਤੁਸੀਂ ਸੁਧਾਰਤਾ ਨਾ, ਉਹ ਨੌਜਵਾਨ ਤੁਸੀਂ ਦੇਖਿਓ ਆਪਣੀ ਕੌਮ ਲਈ, ਆਪਣੇ ਪੰਜਾਬ ਲਈ ਕੁਝ ਕਰੂਗਾ, ਜਦੋਂ ਉਹ ਸਮਝ ਗਿਆ, ਜਦੋਂ ਉਹਨੂੰ ਸਮਝ ਕੁਝ ਪੈ ਗਈ। ਹੁਣ ਬਾਬਾ ਬੰਦਾ ਸਿੰਘ ਬਹਾਦਰ ਕੌਣ ਸੀਗਾ, ਮਾਧੋ ਦਾਸ ਵੈਰਾਗੀ ਕੌਣ ਸੀ? ਜਦੋਂ ਗੁਰੂ ਦਾ ਥਾਪੜਾ ਹੋ ਗਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਥਾਪੜਾ ਹੋ ਗਿਆ, ਗਿੱਦੜਾਂ ਨੂੰ ਸਿਰ ਬਣਾਤੇ, ਉਹਨੇ ਸਾਰਾ ਕੁਝ ਇੱਟ ਨਾਲ ਇੱਟ ਖੜਕਾਤੀ। ਜਦੋਂ ਗੁਰੂ ਦਾ ਹੱਥ ਸਿਰ ਤੇ ਹੋਵੇ, ਜਦੋਂ ਸਾਡੇ ਕੋਲੇ, ਮੇਰਾ ਸਾਰੇ ਧਰਮਾਂ ਦਾ ਮੈਂ ਬਹੁਤ ਸਤਿਕਾਰ ਕਰਦਾ। ਧਰਮ ਕੀ ਹੈ? ਮੈਂ ਧਰਮ ਬਾਰੇ ਉੱਥੇ ਪੜ੍ਹਿਆ ਜੇਲ੍ਹ ਦੇ ਵਿੱਚ, ਧਰਮ ਕੀ ਹੈ? ਧਰਮ ਸੱਚ ਨੂੰ ਧਰਮ ਕਹਿੰਦੇ ਨੇ, ਜਿਹੜੀ ਚੀਜ਼ ਸੱਚੀ ਹੈ, ਜਿਹਦੇ ਅੰਦਰ ਸੱਚ ਹੈ। ਜੇ ਕੋਈ ਸੱਚਾ ਹਿੰਦੂ ਹੈ, ਉਹ ਉਹ ਸੱਚਾ ਧਰਮੀ ਹੈ। ਜੋ ਕੋਈ ਮੁਸਲਮਾਨ ਦੇ ਅੰਦਰ ਸੱਚ ਹੈ, ਉਹ ਸੱਚਾ ਮੁਸਲਮਾਨ ਹੈ। ਜੋ ਕੋਈ ਸਿੱਖ ਸੱਚਾ, ਜਿਹਦੇ ਅੰਦਰ ਸੱਚ ਹੈ, ਉਹ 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 ਅਸਲ ਧਰਮੀ ਬੰਦਾ ਹੈ। ਜਿਹੜਾ ਜਿਹੜਾ ਹਾਈ ਝੂਠ ਦਾ ਭਰਿਆ ਹੋਇਆ, ਜਿਹਦੇ ਅੰਦਰ ਹਾਈ ਕਿਸੇ ਦੇ ਕੋਈ ਦਇਆ ਦੀ ਭਾਵਨਾ ਨਹੀਂ ਹੈਗੀ, ਕੋਈ ਰਹਿਮਤ ਦੀ ਭਾਵਨਾ ਨਹੀਂ ਹੈਗੀ, ਉਹ ਕੋਈ ਧਰਮੀ ਬੰਦਾ ਨਹੀਂ ਹੈਗਾ। ਧਰਮ ਸੱਚ ਹੈ। ਇਸ ਕਰਕੇ ਜਦੋਂ ਅਸੀਂ ਉਸ ਗੁਰੂ ਦੇ ਲੜ ਲੱਗ ਕੇ ਚੱਲਾਂਗੇ, ਕੋਈ ਵੀ ਚਾਹੇ ਆਪਣਾ ਕੋਈ ਹਿੰਦੂ, ਮੁਸਲਮਾਨ, ਸਿੱਖ, ਈਸਾਈ, ਜਦੋਂ ਆਪਣੇ ਸੱਚ ਤੇ ਪਹਿਰਾ ਦੇਊਗਾ। ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦੀ ਗੱਲ ਦੱਸਦਾ, ਜਿਹੜਾ ਉਹਦੇ ਵਿੱਚ ਮੈਂ ਪੜ੍ਹਿਆ, ਉਹਦੇ ਵਿੱਚ ਦੱਸਿਆ ਸਤਾਈ ਸਿਮਰਤੀਆਂ ਤੇ ਚੌਦਾਂ ਚਾਰ ਵੇਦ ਤੇ ਅਠਾਰਾਂ ਪੁਰਾਣ ਵੀ ਉਹੀ ਗੱਲ ਕਰਦੇ ਨੇਗੇ। ਗੁਰੂ ਅਰਜਨ ਦੇਵ ਜੀ ਪਾਤਸ਼ਾਹ ਮਹਾਰਾਜ ਕਹਿੰਦਾ ਉਹ ਵੀ ਇਨਸਾਨੀਅਤ ਦੀ ਗੱਲ ਕਰਦੇ ਨੇ, ਉਹ ਵੀ ਰੱਬ ਦੀ ਗੱਲ ਕਰਦੇ ਨੇ, ਉਹ ਵੀ ਬੰਦਗੀ ਦੀ ਗੱਲ ਕਰਦੇ ਨੇਗੇ। ਇਸ ਕਰਕੇ ਸਾਨੂੰ ਤਾਂ ਇਹਨਾਂ ਦੇ ਵਿੱਚ ਪਾੜ ਕੇ ਮਾਰਿਆ ਜਾਂਦਾ। ਜਿਹੜਾ ਗੁਰੂ ਦੇ ਲੜ ਲੱਗ ਗਿਆ, ਉਹ ਆਪਦੀ ਕੌਮ ਲਈ, ਆਪਣੇ ਪੰਜਾਬ ਲਈ ਕੁਝ ਕਰੂਗਾ, ਉਹ ਲੀਡਰਾਂ ਦੇ ਇਹਨਾਂ ਦੇ ਇਹਨਾਂ ਦੇ ਤਲੀਆਂ ਨਹੀਂ ਚੱਟੂਗਾ। ਇੰਨੇ ਕੁ ਤੁਹਾਡੇ ਨਾਲ ਮੈਂ ਗੱਲਾਂ ਕਰਨੀਆਂ ਸੀ ਵੀਰੋ। ਆਹ ਜਿਹੜਾ ਬਾਰਡਰ ਵਾਲੀ ਗੱਲ ਆ, ਹੁਣ ਮੈਂ ਲਾਸਟ ਤੇ ਕੋਈ ਗੱਲ ਕਹਿ ਕੇ ਸਮਾਪਤ ਕਰਦਾ, ਅੰਦਰੋਂ ਨਾ ਥੋੜਾ ਜਿਹਾ ਹੁਣ ਬੋਲਿਆ ਜਾਣੀ ਜਾਂਦਾ। ਤੇ ਆਹ ਜਿਹੜੀ ਆਪਣੀ ਬਾਰਡਰ ਵਾਲੀ ਗੱਲ ਆ, ਮੀਟਿੰਗਾਂ ਚੱਲੀ ਜਾਂਦੀਆਂ ਨੇ ਆਗੂਆਂ ਦੀਆਂ। ਆਪਾਂ ਜਿਵੇਂ ਵੀ ਆਪਾਂ ਨੂੰ ਆਗੂ ਸਾਹਿਬਾਨ ਕਹਿੰਦੇ ਨੇਗੇ, ਮੈਂ ਤੁਹਾਨੂੰ ਇਹ ਗੱਲ ਕਹਿਤੀ ਵੀ ਜਦੋਂ ਮੈਨੂੰ ਇੱਥੋਂ ਕਹਾ ਦਿਓ ਵੀ ਭਾਨੇ ਜਾ ਜਾ ਕੇ ਮੂਹਰੇ ਉਹ ਮਾਰ, ਉਹਨੂੰ ਕਹੂੰਗਾ ਗੋਲੀ ਚਲਾ ਓਏ, ਮੈਂ ਕਹੂੰਗਾ ਮੈਂ ਮੂਹਰੇ ਹੋ ਕੇ ਖਾਊਂਗਾ। ਤੇ ਇੱਕ ਇਸ ਕਰਕੇ ਵੀਰੋ ਆਪਾਂ ਨਾ ਥੋੜਾ ਸਿਸਟਮ ਜਿਹਾ ਬਣਾ ਲਈਏ, ਹਨਾ, ਉਵੇਂ ਕਿ ਆਪਾਂ ਜਿਵੇਂ ਆਪਾਂ ਨੂੰ ਕਹਿਣਗੇ ਉਵੇਂ ਬਣਾ ਕੇ ਉਹ ਤੋੜਾਂਗੇ। ਵੱਡੀਆਂ ਮਸ਼ੀਨਾਂ, ਵੱਡੇ ਸਿਸਟਮ ਸਾਰਾ ਕੁਝ ਲੈ ਕੇ ਆ ਰਹੇ ਨੇ, ਸਪਰੇਅ ਵਾਲੇ ਢੋਲੇ, ਇੰਤਜ਼ਾਮ।
ਛੋਟਾ ਭਾਈ ਹਰਿਆਣਾ ਬਦਲ ਵੀ ਬੋਲੋ।
ਹਾਂ ਹਰਿਆਣਾ ਬਈ, ਹਾਂ ਹਰਿਆਣੇ ਦਾ ਮੈਨੂੰ ਸੌਰੀ, ਮੈਂ ਹਰਿਆਣਾ ਥੋੜਾ ਜਿਹਾ ਨਾਂ ਘੱਟ ਲੈਣਾ, ਮੈਂ ਭੁੱਲ ਜਾਣਾ, ਮੇਰੇ ਦਿਮਾਗ ਤੇ ਜ਼ਿਆਦਾ ਆਪਣੀ ਗੱਲ ਚੜੀ ਹੋਈ ਹੈ। ਹਰਿਆਣੇ ਵਾਲੇ ਵੀਰੋ, ਤੁਹਾਡੇ ਤੁਹਾਡੇ ਚਰਨਾਂ ਦੇ ਵਿੱਚ ਸਾਡਾ ਸਿਰ ਝੁਕਦਾ ਯਾਰ, ਸਾਨੂੰ ਤਾਂ ਇਹ ਲੜਾ ਲੜਾ ਕੇ ਮਾਰੀ ਜਾਂਦੇ ਨੇ ਹਰਿਆਣੇ ਵਾਲੇ ਵੀਰੋ। ਤੁਹਾਡਾ ਬਾਈ ਸਾਰਿਆਂ ਦਾ ਧੰਨਵਾਦ ਆ ਬਾਈ। ਹਰਿਆਣੇ ਵਾਲਿਓ, ਤੁਸੀਂ ਪਹਿਲਾਂ ਵੀ ਆਪਾਂ ਇਕੱਠੇ ਹੋ ਕੇ ਲੜਾਈ ਲੜੀ ਹੈ, ਹੁਣ ਵੀ ਆਪਾਂ ਇਕੱਠੇ ਹੋ ਕੇ ਲੜਾਈ ਲੜਾਂਗੇ। ਆਪਣੇ ਦੋ ਸੂਬੇ ਉਹ ਨੇਗੇ ਜਿੱਥੋਂ ਸਭ ਤੋਂ ਵੱਧ ਇਹ ਘਰਾਉਂਦਾ ਹੈ।
Punjab ਤੇ ਹਰਿਆਣਾ ਤੋਂ ਚੀਕਾਂ ਪਹਿਲਾਂ ਹੀ ਮਰਵਾਈਆਂ ਨੇ, ਹੁਣ ਵੀ ਚੀਕਾਂ ਮਰਵਾਵਾਂਗੇ। ਆਪਾਂ ਦੋਨੇ ਸੂਬਿਆਂ ਨੇ ਹੁਣ ਪੂਰੇ ਦੇਸ਼ ਦੇ ਕਿਸਾਨ ਜਾਗਰੂਕ ਕਰਤੇ। ਉੱਧਰੋਂ ਕਿਸਾਨ ਘੇਰੀ ਖੜੇ ਨੇ, ਇੱਧਰੋਂ ਕਿਸਾਨ ਘੇਰੀ ਖੜੇ ਨੇਗੇ। ਹੁਣ ਆਪਾਂ ਇਕੱਠੇ ਹੋ ਕੇ ਜਿਵੇਂ ਵੀ ਸਾਡੇ ਆਗੂ ਸਾਹਿਬਾਨ ਕਮਾ ਕਹਿਣਗੇ, ਆਪਾਂ ਉਹ ਤੋੜਾਂਗੇ। ਆਪਣੇ ਕੋਲੇ ਸਾਰਾ ਸਿਸਟਮ ਅੱਗੇ ਆ ਰਿਹਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਬਾਈ ਜਿਹੜਾ ਮੇਰੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰਿਆ, ਜਿਹੜਾ ਮੇਰੇ ਸਿਰ ਤੇ ਕਰਜ਼ ਚੜਾਤਾ, ਉਹ ਸਾਰੀ ਜ਼ਿੰਦਗੀ ਮੈਂ ਉਤਾਰ ਨਹੀਂ ਸਕਦਾ ਤੇ ਮੈਂ ਐਵੇਂ ਜ਼ਿਕਰ ਤੁਹਾਡੇ ਲਈ ਲੜਦਾ ਮਰਦਾ ਐਵੇਂ ਜ਼ਿਕਰ ਰਹੂੰਗਾ। ਕਦੇ ਇਹ ਸੁਰ, ਕਦੇ ਇਹ ਸਰਕਾਰਾਂ ਅੱਗੇ, ਲੀਡਰਾਂ ਅੱਗੇ ਜਿੰਨਾ ਮਰਜ਼ੀ ਤਸ਼ੱਦਦ ਕਰ ਲੈਣ, ਇਹ ਆਵਾਜ਼ ਨੀਵੀਂ ਨਹੀਂ ਹੋਊਗੀ, ਸਗੋਂ ਦੁੱਗਣੀ ਉੱਚੀ ਹੋਊਗੀ।